ਚੇਤਾ ਰੱਖੀ, ਇਹ ਮੇਰੇ ਪਿਆਰ ਦੀਆਂ ਨਿਸ਼ਾਨੀਆਂ ਹਨ, ਇਹਨਾਂ ਨੂੰ ਸਾਂਭ ਸਾਂਭ ਰੱਖੀ। ਅੱਜ ਜਦੋਂ ਪੱਛਮੀ ਵਿਦਵਾਨਾਂ ਨੂੰ ਪੜ੍ਹਦੇ ਹਾਂ, ਬੀਬੀ ਸਾਡੇ ਸਾਹਮਣੇ ਜੈਨੀ ਕਿਊਲਰ ਲਿਖ ਕੇ ਗਈ ਨਾ, ਸਿੱਖੋ ਚੇਤਾ ਰੱਖਿਓ, ਕਲਗੀਧਰ ਪਿਤਾ ਵੱਲੋਂ ਬਖਸ਼ੇ ਹੋਏ ਪੰਜ ਕਕਾਰ ਨੇ, ਜੇ ਤੁਸੀਂ ਇਹਨਾਂ ਨੂੰ ਸਾਂਭ ਕੇ ਰੱਖੋਗੇ ਤੁਹਾਡੇ ਚੜ੍ਹਦੀ ਕਲਾ ਸਿੱਖੀ ਹਮੇਸ਼ਾ ਜਿਉਂਦੀ ਰਹੇਗੀ। ਤੇ ਚੇਤਾ ਰੱਖਿਓ, ਜੇ ਕਿਤੇ ਪੰਜ ਕਕਾਰ ਤੁਹਾਨੂੰ ਭੁੱਲ ਗਏ ਤੇ ਮੈਂ ਦਾਅਵੇ ਨਾਲ ਕਹਿਣਾ ਚਾਹੁੰਦੀ ਹਾਂ, ਤੁਸੀਂ ਆਪਣੀਆਂ ਅੱਖਾਂ ਸਾਹਮਣੇ ਆਪਣਾ ਨਾਸ਼ ਆਪ ਵੇਖੋਗੇ। ਗੱਲ ਵੱਖਰੀ ਕਿ ਤੇਰੀ ਸਿੱਖ ਕੌਮ ਦੇ ਵਾਰਸਾਂ ਨੂੰ ਚਮਕਾਉਣ ਦੀ ਗੜੀ ਭੁੱਲ ਗਈ, ਗੱਲ ਵੱਖਰੀ ਕਿ ਤੇਰੀ ਕੌਮ ਦੇ ਵਾਰਸਾਂ ਨੂੰ ਉਹ ਖੂਨੀ ਕੰਧ ਦੀਆਂ ਸਰਹੰਦਾਂ ਭੁੱਲ ਗਈਆਂ, ਇੰਨਾ ਭੁੱਲੀਆਂ ਕਿ ਅੱਜ ਭਾਵੇਂ ਮਾਫ ਕਰਿਓ ਗੁਰੂ ਘਰਾਂ ਦੇ ਕੋਲ ਠੇਕੇ ਖੁੱਲ ਜਾਣ, ਕੋਈ ਫਰਕ ਨਹੀਂ ਪੈਂਦਾ। ਕਿਸੇ ਮੀਡੀਆ 'ਚ ਆਵਾਜ਼ ਨਹੀਂ ਆਉਂਦੀ ਕਿ ਕਿਉਂ ਅੱਜ ਗੁਰਧਾਮਾਂ ਦੇ ਲਾਗੇ ਐਵੇਂ ਹੋ ਰਿਹਾ ਹੈ। ਇਹ ਸਿਰ ਤੇ ਸਜਦੀਆਂ ਹੋਈਆਂ ਦਸਤਾਰਾਂ ਅੱਜ ਵੀ ਚੇਤਾ ਕਰਾਉਂਦੀਆਂ ਨੇ ਕਿ ਆਪਾਂ ਉਸ ਕੌਮ ਦੇ ਵਾਰਸ ਹਾਂ, ਆਪਾਂ ਹੀਣ ਮੰਨਣ ਵਾਲੇ ਨਹੀਂ, ਆਪਾਂ ਉਹਨਾਂ ਉੱਚੀਆਂ ਬੁਲੰਦੀਆਂ ਨੂੰ ਛੂਹਣ ਵਾਲੇ ਹਾਂ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਡਭਾਗੇ ਹੋ ਜਿਹੜੇ ਅੱਜ ਖਾਲਸਾ ਸਾਜਨਾ ਦਿਵਸ ਅਤੇ ਹੋਲਾ ਮਹੱਲਾ ਦੋਵੇਂ ਚੀਜ਼ਾਂ ਜਿਹੜੀਆਂ ਗੁਰੂ ਕਲਗੀਧਰ ਪਿਤਾ ਜੀ ਨੇ ਸਾਨੂੰ ਬਖਸ਼ੀਆਂ, ਉਹਨਾਂ ਨੂੰ ਸੰਗਤ ਰੂਪ ਵਿੱਚ ਹੋ ਕੇ ਯਾਦ ਕਰ ਰਹੇ ਹੋ। ਸਮੂਹ ਸੰਗਤ ਜਦੋਂ ਤੋਂ ਪ੍ਰੋਗਰਾਮ ਸ਼ੁਰੂ ਹੋਇਆ ਉਦੋਂ ਤੋਂ ਤੁਸੀਂ, ਮੈਂ ਆਪ ਲਾਈਵ ਜਿਹੜੇ ਮੇਰੇ ਵੀਰ ਇੱਕ ਬਾਣੀ ਚੈਨਲ ਵਾਲੇ, ਹੋਂਦ ਵਾਲੇ, ਆਪਸੀ ਸਾਂਝ ਵਾਲੇ ਤੇ ਮੇਰੇ ਵੀਰ ਤੁਹਾਨੂੰ ਇਹ ਸੁਨੇਹਾ ਜਿਹੜਾ ਸੀ ਬੱਚਿਆਂ ਤੱਕ ਪਹੁੰਚਾ ਰਹੇ ਸਨ, ਉਹ ਜਦੋਂ ਮੈਂ ਸੋਚ ਰਿਹਾ ਸੀ ਚਿਣਗ ਸ਼ੁਰੂ ਹੋਈ, ਉਦੋਂ ਮਨ ਅੰਦਰ ਖਿਆਲ ਆ ਰਿਹਾ ਸੀ, ਗੁਰੂ ਕਲਗੀਧਰ ਪਿਤਾ ਅਸੀਂ ਪਰਿਵਾਰਾਂ ਵਿੱਚ ਬੈਠੇ ਬੜੇ ਪਰੇਸ਼ਾਨ ਹੋ ਜਾਂਦੇ ਹਾਂ। ਜਿਹੜੇ ਪੰਥ ਦਰਦੀ ਨੇ ਉਹਨਾਂ ਦੇ ਅੰਦਰ ਦਰਦ ਉੱਠਦੇ ਹਨ, ਸਾਡੀ ਜਵਾਨੀ ਨੂੰ ਕਿਵੇਂ ਆਪਾਂ ਸਿੱਧੇ ਰਾਹ ਲੈ ਆਈਏ। ਕੱਲ ਮੈਂ ਉਹੀ ਚੀਜ਼ ਮੀਡੀਆ ਰਾਹੀਂ ਵੀਰ ਅਜਮੀਰ ਸਿੰਘ ਨੂੰ ਵੇਖਦਿਆਂ ਵੇਖਦਿਆਂ ਭਾਵੁਕ ਹੁੰਦਿਆਂ ਸੋਚ ਰਿਹਾ ਸਾਂ, ਸਤਿਗੁਰੂ ਸੱਚੇ ਪਾਤਸ਼ਾਹ ਤੇਰਾ ਵਿਰਸਾ ਮਹਾਨ ਹੈ, ਬਸ ਸਾਨੂੰ ਉਸ ਵਿਰਸੇ ਨੂੰ ਆਪਣੀ ਜਵਾਨੀ ਤੱਕ ਪਹੁੰਚਾਉਣ ਦੀ ਸਮਝ ਆ ਜਾਏ। ਕਿਉਂਕਿ ਜਿਹੜਾ ਇੱਕ ਤੋਂ ਗੱਤਕਾ ਅਖਾੜੇ ਵਾਲੇ ਵੀਰ ਕਰ ਰਹੇ ਸਨ, ਵੇਖਦਿਆਂ ਵੇਖਦਿਆਂ ਵੀਰ ਭਾਵੁਕ ਹੋ ਗਿਆ ਤੇ ਉਦੋਂ ਖਿਆਲ ਆ ਰਿਹਾ ਸੀ, ਗੁਰੂ ਕਲਗੀਧਰ ਪਿਤਾ ਗੱਲ ਵੱਖਰੀ ਕਿ ਅੱਜ ਤੇਰੀ ਕੌਮ ਦੇ ਵਾਰਸ ਹੋਲੇ ਮਹੱਲੇ ਨੂੰ ਭੁੱਲ ਗਏ। ਗੱਲ ਵੱਖਰੀ ਕਿ ਤੇਰੀ ਕੌਮ ਦੇ ਵਾਰਸਾਂ ਨੂੰ ਅੱਜ ਖਾਲਸਾ ਸਾਜਨਾ ਦਿਵਸ ਭੁੱਲ ਗਿਆ। ਗੱਲ ਵੱਖਰੀ ਕਿ ਤੇਰੀ ਸਿੱਖ ਕੌਮ ਦੇ ਵਾਰਸਾਂ ਨੂੰ ਚਮਕੌਰ ਦੀ ਗੜ੍ਹੀ ਭੁੱਲ ਗਈ। ਗੱਲ ਵੱਖਰੀ ਕਿ ਤੇਰੀ ਕੌਮ ਦੇ ਵਾਰਸਾਂ ਨੂੰ ਉਹ ਖੂਨੀ ਕੰਧ ਦੀਆਂ ਸਰਹੰਦਾਂ ਭੁੱਲ ਗਈਆਂ। ਇੰਨਾ ਭੁੱਲੀਆਂ ਕਿ ਅੱਜ ਭਾਵੇਂ ਮਾਫ ਕਰਿਓ ਗੁਰੂ ਘਰਾਂ ਦੇ ਕੋਲ ਠੇਕੇ ਖੁੱਲ ਜਾਣ, ਕੋਈ ਫਰਕ ਨਹੀਂ ਪੈਂਦਾ। ਕਿਸੇ ਮੀਡੀਆ 'ਚ ਆਵਾਜ਼ ਨਹੀਂ ਆਉਂਦੀ ਕਿ ਕਿਉਂ ਅੱਜ ਗੁਰਧਾਮਾਂ ਦੇ ਲਾਗੇ ਐਵੇਂ ਹੋ ਰਿਹਾ ਹੈ। ਤੇ ਜਦੋਂ ਇਹ ਵੇਖ ਰਿਹਾ ਸਾਂ, ਸਤਿਗੁਰ ਸੱਚੇ ਪਾਤਸ਼ਾਹ, ਤੇਰੇ ਛੋਟੇ ਛੋਟੇ ਬੱਚੇ ਗੱਤਕਾ ਖੇਡ ਰਹੇ ਹਨ, ਤੇਰੀਆਂ ਬੱਚੀਆਂ ਛੋਟੀਆਂ ਛੋਟੀਆਂ ਦਸਤਾਰਾਂ ਸਜਾ ਕੇ ਅੱਜ ਉਸ ਨਿੰਮੋ ਚੂਹੀ ਹੋਈ ਜਵਾਨੀ ਨੂੰ ਪ੍ਰੇਰ ਰਹੀਆਂ ਹਨ ਕਿ ਮੇਰੇ ਨੌਜਵਾਨ ਵੀਰੋ, ਉਹ ਹੋਲਾ ਮਹੱਲਾ ਹਰ ਸਾਲ ਯਾਦ ਕਰਾਉਂਦਾ ਜੇ ਕਿ ਤੁਸੀਂ ਖੂਨੀ ਕੰਧਾਂ ਦੇ ਵਾਰਸ ਹੋ, ਕਿ ਤੁਸੀਂ ਉਹਨਾਂ ਸੂਬੇ ਸਰਹੰਦਾਂ ਦੇ ਵਾਰਸ ਹੋ ਜਿਨ੍ਹਾਂ ਦੇ ਵਿੱਚ ਜੇ ਸੱਤ ਤੇ ਅੱਠ ਸਾਲ ਦਿਆਂ ਨੂੰ ਚਿਣਿਆ ਗਿਆ, ਕਦੇ ਵੀ ਤੁਸੀਂ ਨਮੋਸ਼ੀ ਦਾ ਸਾਹਮਣਾ ਨਹੀਂ ਕੀਤਾ। ਇਹ ਸਿਰ ਤੇ ਸਜਦੀਆਂ ਹੋਈਆਂ ਦਸਤਾਰਾਂ ਅੱਜ ਵੀ ਚੇਤਾ ਕਰਾਉਂਦੀਆਂ ਨੇ ਕਿ ਆਪਾਂ ਉਸ ਕੌਮ ਦੇ ਵਾਰਸ ਹਾਂ, ਆਪਾਂ ਹੀਣ ਮੰਨਣ ਵਾਲੇ ਨਹੀਂ, ਆਪਾਂ ਉਹਨਾਂ ਉੱਚੀਆਂ ਬੁਲੰਦੀਆਂ ਨੂੰ ਛੂਹਣ ਵਾਲੇ ਹਾਂ।
ਬੋਲੇ ਸੋ ਨਿਹਾਲ।
ਜਿਸ ਮੇਰੇ ਸਤਿਗੁਰੂ ਗੁਰੂ ਕਲਗੀਧਰ ਪਿਤਾ ਜੀ ਨੇ ਖਾਲਸਾ ਸਾਜਿਆ, ਸਤਿਗੁਰੂ ਜੀ ਨੇ ਫਖਰ ਨਾਲ ਕਿਹਾ ਸੀ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੈ ਹਉ ਸਦ ਸਦ ਸੰਗਾ। ਆਪਣੇ ਮਨਾਂ ਅੰਦਰ ਝਾਤ ਮਾਰਿਓ, ਮੇਰਾ ਸਤਿਗੁਰੂ ਇਸ ਸੋਹਣੇ ਸਰੂਪ ਨੂੰ ਖਾਲਸਾ ਸਰੂਪ ਦੇ ਕੇ ਸਿੱਖ ਪ੍ਰਤੀ ਬਚਨ ਕਰਕੇ ਗਏ ਨੇ, ਇਹ ਖਾਲਸਾ ਮੇਰਾ ਖਾਸ ਰੂਪ ਹੈ, ਖਾਲਸੇ ਵਿੱਚ ਮੇਰੇ ਵਿੱਚ ਕੋਈ ਫਰਕ ਨਹੀਂ, ਲੇਕਿਨ ਹਦਾਇਤਾਂ ਸਨ ਚੇਤਾ ਰੱਖੀ। ਅੱਜ ਮੈਂ ਤੈਨੂੰ ਅਨੰਦਪੁਰੀ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਿੱਚ ਇੱਕ ਵੱਖਰਾ ਰੂਪ ਦੇਣ ਲੱਗਾ ਹਾਂ ਤੇ ਉਸ ਵੱਖਰੇ ਰੂਪ ਵਿੱਚ ਮੇਰੇ ਸਾਹਿਬ ਜੀ ਨੇ ਸਾਨੂੰ ਪੰਜ ਕਕਾਰ ਦਿੱਤੇ ਸਨ। ਆ ਜਿਹੜੀਆਂ ਸੰਗਤਾਂ ਇਕੱਠੀਆਂ ਹੋਈਆਂ ਹੋ, ਜਦੋਂ ਮੇਰੇ ਨੌਜਵਾਨ ਵੀਰ ਇਕੱਠੇ ਹੋਏ ਹੋ, ਆਪਣੇ ਮਨਾਂ ਅੰਦਰ ਝਾਤ ਮਾਰਿਓ, ਆਪਣੇ ਸਰੀਰ ਨੂੰ ਟਟੋਲਿਓ ਕਿ ਕਲਗੀਧਰ ਪਿਤਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸਾਨੂੰ ਪੰਜ ਪਿਆਰ ਭਰੀਆਂ ਨਿਸ਼ਾਨੀਆਂ ਦੇ ਕੇ ਗਏ ਸੋ। ਸਤਿਗੁਰੂ ਤੁਸੀਂ ਕਿਰਪਾਨ ਦਿੱਤੀ, ਤੁਸੀਂ ਕੜਾ ਦਿੱਤਾ, ਤੁਸੀਂ ਦਿੱਤਾ, ਤੁਸੀਂ ਕਛਹਿਰਾ ਦਿੱਤਾ। ਆਪਣੇ ਮਨਾਂ ਅੰਦਰ ਝਾਤ ਮਾਰਿਓ। ਅੱਜ ਖਾਲਸਾ ਮਾਰਚ ਕੱਢਣ ਵਾਲਿਓ, ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਮੇਰੇ ਸਤਿਗੁਰ ਨੇ ਕਿਹਾ ਸੀ ਨਾ, ਨਿਸ਼ਾਨੇ ਸਿੱਖੀ ਦੇ ਪੰਜ ਹਰਫ ਕਾਫ, ਹਰਗਿਜ਼ ਨਾ ਬਾਸ਼ਤ ਇਹ ਪੰਜ ਮਾਫ, ਕਲਾਕਾਰ ਦੋ ਕੱਚ ਕੰਗਾ ਦੀਦਾਨ, ਬਿਨਾ ਕੇਸ ਹੇਠ ਜੁਮਲਾ ਨਿਸ਼ਾਨ। ਚੇਤਾ ਰੱਖੀਂ, ਇਹ ਮੇਰੇ ਪਿਆਰ ਦੀਆਂ ਨਿਸ਼ਾਨੀਆਂ ਹਨ, ਇਹਨਾਂ ਨੂੰ ਸਾਂਭ ਸਾਂਭ ਰੱਖੀਂ। ਅੱਜ ਜਦੋਂ ਪੱਛਮੀ ਵਿਦਵਾਨਾਂ ਨੂੰ ਪੜ੍ਹਦੇ ਹਾਂ, ਬੀਬੀ ਸਾਡੇ ਸਾਹਮਣੇ ਜੈਨੀ ਕਿਊਲਰ ਲਿਖ ਕੇ ਗਈ ਨਾ, ਸਿੱਖੋ ਚੇਤਾ ਰੱਖਿਓ, ਕਲਗੀਧਰ ਪਿਤਾ ਵੱਲੋਂ ਬਖਸ਼ੇ ਹੋਏ ਪੰਜ ਕਕਾਰ ਨੇ। ਜੇ ਤੁਸੀਂ ਇਹਨਾਂ ਨੂੰ ਸਾਂਭ ਕੇ ਰੱਖੋਗੇ, ਤੁਹਾਡੇ ਚੜ੍ਹਦੀ ਕਲਾ, ਸਿੱਖੀ ਹਮੇਸ਼ਾ ਜਿਉਂਦੀ ਰਹੇਗੀ। ਤੇ ਚੇਤਾ ਰੱਖਿਓ, ਜੇ ਕਿਤੇ ਪੰਜ ਕਕਾਰ ਤੁਹਾਨੂੰ ਭੁੱਲ ਗਏ ਤੇ ਮੈਂ ਦਾਅਵੇ ਨਾਲ ਕਹਿਣਾ ਚਾਹੁੰਦੀ ਹਾਂ, ਤੁਸੀਂ ਆਪਣੀਆਂ ਅੱਖਾਂ ਸਾਹਮਣੇ ਆਪਣਾ ਨਾਸ਼ ਆਪ ਵੇਖੋਗੇ। ਅੱਜ ਜਦੋਂ ਰਾਹੋਂ ਕੁਰਾਹੇ ਪਈ ਹੋਈ ਜਵਾਨੀ ਨੂੰ ਵੇਖਦਾ ਹਾਂ, ਨਸ਼ੇ ਵਿੱਚ ਰੁੜ੍ਹਦੇ ਆਪਣੇ ਸਿੱਖ ਵੀਰਾਂ ਨੂੰ ਵੇਖਣਾ, ਵੇਚਦੇ ਸਿੱਖ ਨੌਜਵਾਨ ਭਰਾ, ਨੰਗੀ ਕਰਦ ਕਦੀ ਨਹੀਂ ਪਕੜੀ, ਚਿੜੀ ਉੜੇ ਤੋ ਹਮ ਡਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਖੰਡੇ ਬਾਟੇ ਦੀ ਪੌੜ ਚੱਕ ਕੇ ਉਹ ਸੂਰਵੀਰ ਯੋਧੇ ਸਵਾ ਲੱਖ ਨਾਲ ਲੜ ਮਰੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿ ਗਏ ਸਨ, ਸਵਾ ਲੱਖ ਸੇ ਏਕ ਲੜਾਊਂ ਤਬਾ ਗੋਬਿੰਦ ਸਿੰਘ ਨਾਮ ਕਹਾਊਂ। ਉਸ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਬੱਚੇ ਹਾਂ, ਧੀਆਂ ਪੁੱਤਰ ਹਾਂ। ਆਓ ਜਿੱਥੇ ਖਾਲਸਾ ਜਾਹੋ ਜਲਾਲ ਨੂੰ ਉੱਚਾ ਸੁੱਚਾ ਕਰ ਰਹੇ ਹਾਂ, ਆਪਣੇ ਕਰੈਕਟਰਾਂ ਨੂੰ ਉੱਚਾ ਸੁੱਚਾ ਕਰੀਏ, ਮੇਰੇ ਗੁਰੂ ਕਲਗੀਧਰ ਪਿਤਾ ਦੇ ਦੱਸੇ ਰਾਹਾਂ ਤੇ ਤੁਰੀਏ, ਤਾਂ ਕਿ ਸਾਡੇ ਖਾਲਸਾ ਮਾਰਚ ਕੱਢੇ ਹੋਏ ਸਫਲੇ ਹੋ ਜਾਣ। ਸਤਿਗੁਰੂ ਕਿਰਪਾ ਕਰਨ। ਜਿੰਨਾ ਮੇਰੇ ਵੀਰ ਭੈਣ ਭਰਾਵਾਂ ਨੇ ਅੰਮ੍ਰਿਤ ਨਹੀਂ ਛਕਿਆ, ਪ੍ਰਣ ਕਰਕੇ ਜਾਈਏ, ਗੁਰੂ ਕਲਗੀਧਰ ਪਿਤਾ ਆਪਾਂ ਅੰਮ੍ਰਿਤ ਛਕ ਕੇ ਆਪ ਜੀਆਂ ਦੇ ਧੀਆਂ ਤੇ ਪੁੱਤਰ ਬਣ ਜਾਂਗੇ। ਚੇਤਾ ਰੱਖਿਓ, ਜਦੋਂ ਮੇਰੇ ਸਤਿਗੁਰ ਦੇ ਧੀਆਂ ਤੇ ਪੁੱਤਰ ਬਣ ਗਏ, ਕਿਸੇ ਕਿਸਮ ਦੀ ਤੋਟ ਨਹੀਂ ਜੇ ਰਹਿਣੀ। ਆਓ ਖਾਲਸਾ ਮਾਰਚ ਵਿੱਚ ਜੇ ਅੱਜ ਹਿੱਸਾ ਪਾ ਰਹੇ ਹਾਂ, ਪੱਕੇ ਤੌਰ ਤੇ ਖਾਲਸਾ ਬਣ ਜਾਈਏ, ਤਾਂ ਕਿ ਜਿਹੜਾ ਸੁਪਨਾ ਮੇਰੇ ਗੁਰੂ ਕਲਗੀਧਰ ਪਿਤਾ ਜੀ ਨੇ ਸਾਡੇ ਵਿੱਚ ਵੇਖਿਆ ਸੀ, ਉਸ ਨੂੰ ਸਾਕਾਰ ਕਰਕੇ ਜਾਈਏ। ਵਿਚਾਰ ਕਰਦੇ ਅਨੇਕ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਗਈਆਂ ਹੋਣਗੀਆਂ। ਗੁਰ ਸੰਗਤ ਬਖਸ਼ਣ ਯੋਗ ਹੈ, ਬਖਸ਼ਣਿਓ ਪਰਵਾਨੋ ਦੀ ਫਤਿਹ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿ।